ਨੂੰ ਨੂੰ ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਫੜਿਆ ਜਾਵੇ ਪਰਚਾਉਣਾ ਚਾਹੀਦਾ ਜਿੰਮੇਦਾਰਾਂ ਦਾ ਨੁਕਸਾਨ ਹੋਇਆ ਨਹੀਂ ਅਜੇ ਵੀ ਕਿੰਨੇ ਤੇ ਹਜ਼ਾਰਾਂ ਕਿਲਾ ਸਰ ਜਾਣਾ ਹੈ ਤੁਹਾਡੇ ਦਰਬਾਰ ਦੀ ਕਿੰਨੀ ਪਲੀ ਇਹ ਸੱਤ ਕਿੱਲੇ ਪਲੀ ਠੀਕ ਹੈ ਜੋ ਮੰਨ ਲੋਤੀ ਜੇ ਅੱਗੇ ਕਰੀ ਫੜ ਲੇਦੀ ਫਿਰ ਤੇ ਤਕਰੀਬਨ ਸਾਰੀ ਜੋੜੀਆਂ ਤੱਕ ਜਾਣਾ ਰਾਤਾ ਬਦਾਲ ਸਾਰੇ ਗਾਂ ਫੈਲ ਜਾਣਾ ਹੈ ਇਹ ਕੀ ਮੌਕਾ ਕੀ ਵੇਖਿਆ ਤੁਸੀਂ ਨਹੀਂ ਮੌਕਾ ਇਹੋ ਵੇਖਿਆ ਕਿ ਅਸੀਂ ਜਾਂ ਜਾਂ ਤੇ ਕਿਰਪਾਣ ਵਾਲੇ ਦੇ ਮਗਰ ਤੋ ਅਰ ਮੈਡ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗ ਜੇ ਵਿੱਚ ਉਧਦੇ ਨੇ ਪਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ ਕੌਣ ਹੈ ਜਿਹਨੇ ਸੁੱਟਿਆ ਇਹ ਬਾਬਾ ਟਿਕਾ ਟਕਾ ਆਂਦੇ ਆ ਅਸੀਂ ਤਾਂ ਮੈ ਜਾਣਦਾ ਨਹੀਂ ਕੌਣ ਇਹ ਕਰਮਦਾਸ ਹੈ ਤੇ ਇਹਨੇ ਦੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ ਸਾਡੇ ਮੁਲ ਮੁਲਖ ਲੂਦਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਡ ਨੂੰ ਜੋ ਉੱਥੋਂ ਗੱਡੀ ਜੋ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਤੇ ਅਸੀਂ ਦਵਾਈ ਦੇਣ ਤਾਂ ਮੈਂ ਇੱਥੇ ਵਾਰਾ ਜੀ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆਂ ਨੇ ਪੈ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੂਸਣੀ ਸੀ ਸਹਾਦੀ ਦੇ ਮੰਗੇ ਹੋ ਕੇ ਨੂੰ ਸਜ਼ਾ ਚਾਹੀਦੀ ਬਹੁਤ ਵੱਡੀ ਇਹ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜੁम्मेवार ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਕੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦਕ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪ੍ਰਚਾਰਾ ਉਹ ਕਰੋ ਆ ਕਰੋ ਸਾਡੇ ਕਰ ਚੱਲਿਆ ਕੰਮ ਹੀ ਪਰਚਾ ਪੁਰਚਾ ਤੇ ਕਾਦਾ ਦੇਣਾ ਅਸੀਂ ਤੈਨੂੰ ਆਨੇ ਹੈ ਕਿ ਜੇ ਕਾਬੂ ਆਇੰਦਾ ਤਾਂ ਅਸੀਂ ਅੱਜ ਇਹਨੂੰ ਸੋਧਾ ਲਾਉਣਾ ਤੇ ਅਸੀਂ ਤੇ ਦੁਨੀਆ ਬਹੁਤ ਬਾਬਿਆਂ ਦੀ ਜੇ ਤਰ੍ਹਾਂ ਕੋਈ ਵੀ ਗੱਲ ਵਾਰ 92 ਆਰੀ ਦੇ ਬੈਠ ਕੇ ਕਰ ਸਕਦਾ ਇਹ ਥੋੜਾ ਹੁਣ ਇੰਨਾ ਚਿਰ ਦੀ ਫਸਲਾਂ ਪਾਲਣ ਦੇ ਦੇ ਅੱਗ ਲਾ ਕੇ ਲੂ ਕੇ ਚਲ ਚਲੇ ਆ ਹੀ ਇਹਨੂੰ ਸਜ਼ਾ ਚਾਹੀਦੀ ਆ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਇਹ ਕੀ ਘਟਨਾ ਕੀ ਹੈ ਜੀ ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜੀ ਦਾ ਤੇ ਗੁਰਦੁਆਰਾ ਅਟਕਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਜੋਗ ਦੇ ਨਾਲ ਕਾਰਸਿਓ ਵਾਲਿਆਂ ਨੂੰ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ। ਉਹ ਸ਼ਰਾਰਤ ਕਰ ਗਿਆ ਸਵੇਰੇ ਅਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਦੇ ਵਿੱਚ ਪਤਾ ਨਹੀਂ ਕਿ ਸੁੱਟ ਕੇ ਪਿਆ। ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਕੀ ਨਾ ਹੈ ਆਪਣੇ ਗੱਜੂ ਦਾ। ਬਾਬਾ ਨੇ ਕਣਕ ਨੂੰ ਅੱਗ ਲਗੰਨਾ ਮੈਟਰ ਟਾੜੇ ਪਾਇਆ ਹੋਗਾ ਕੀ ਹੈ ਹੈ ਮਾਮਲਾ ਕੀ ਹੈ ਜੀ। ਹਾਂਜੀ ਇੱਕ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਤਕੜ ਚੂਨੀਆ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ। ਤੇ ਉਹਨਾਂ ਨੇ ਦਰਖਾਸਤ ਦਿੱਤੀ ਉਹ ਜੀ ਕਰ ਰਹੇ ਛਾਂਬਿੰਦ ਕਰ ਰਹੇ। ਇਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਕੰਮ ਦੀ ਕਰਵਾਈ ਕੀਤੀ ਜਾਊਗੀ ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਣਕ ਅੱਧਾ ਕਮਲ ਲੜੀ ਬਚਾਅ ਹੋ ਗਿਆ ਇਹਦੇ ਨੁਕਸਾਨ ਕੋਈ ਹੋ ਸਕਦਾ ਇਹ ਲੋਕਾਂ ਨੇ ਛਿੱਤ ਛਿੱਤ ਜਾ ਕੇ ਬਚਾਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਆਗ ਬਜਾਉਣ ਤੇ